ਇਹਦੇ ਚ ਆ ਰਿਹਾ ਜੀ ਬਬਲਸ। ਕਿਉਂ ਆਉਂਦੇ ਬਬਲਸ? ਆਪਾਂ ਕੀ ਕੰਮ ਕੀਤਾ ਹੈ? ਉਨਾਸੀ ਕੂਲੈਂਟ ਟੈਂਪਰੇਚਰ ਠੀਕ ਹੈ ਰਾਜੇ, ਓਕੇ ਰਾਈਟ ਹੈ ਨਾ? ਮੈਂ ਵੀਰ ਜੀ ਨੂੰ ਪੁੱਛਿਆ ਵੀ ਸੇਕਾ ਲੱਗ ਚੁੱਕਾ ਹੈ, ਥੋੜਾ ਜਿਹਾ ਲੱਗ ਚੁੱਕਾ ਜੀ। ਆ ਇੱਥੇ ਲੱਗਿਆ ਹੁੰਦਾ ਇੰਪੈਲਰ, ਠੀਕ ਹੈ ਜੀ। ਇਹਨੇ ਪਾਣੀ ਦਾ circulation ਕਰਨਾ ਹੈ, ਬਲਾਕ ਦਾ ਪਾਣੀ ਰੇਡੀਏਟਰ ਤੇ ਰੇਡੀਏਟਰ ਦਾ ਪਾਣੀ ਬਲਾਕ ਦੇ ਵਿੱਚ। ਸੋ ਇਦਾਂ ਦੀਆਂ ਗੱਲਾਂ ਜਿਹੜੀਆਂ ਜਦੋਂ ਵਾਪਰਦੀਆਂ, ਅਸੀਂ ਤੁਹਾਡੇ ਨਾਲ ਐਕਸਪੀਰੀਅੰਸ ਸਾਂਝਾ ਕਰਦੇ ਹਾਂ। ਇਹ ਜੇ ਮੈਂ ਗੱਲ ਸਮਝ ਗਿਆ, ਮੈਂ ਨੌਲੇਜ ਰੱਖਦਾ, ਵੀਡੀਓ ਲੰਬੀ ਵੀ ਹੋ ਗਈ, ਤੁਹਾਨੂੰ ਵੀ ਸਮਝਾ ਗਈ। ਜੇ ਨੱਕ ਨਾਲ ਲਾਹੁਣਾ ਤਾਂ ਬੁੱਲ੍ਹਾਂ ਨਾਲ ਪਾਉਣਾ ਹੋਵੇ, ਜਿਵੇਂ ਬਾਈ ਜੀ ਨੇ ਕਿਹਾ ਬੈਲਟ ਛੋਟੀ ਪਾ ਦਿਓ, ਕਿਉਂ ਪਾ ਲਓ ਜੀ। ਅਸੀਂ ਵੀ ਆਪਦਾ ਖਹਿੜਾ ਛੁਡਾਈਏ ਤੇ ਗਾਹਕ ਵੀ ਖਹਿੜਾ ਛੁਡਾਵੇ, ਫਿਰ ਕੱਲ੍ਹ ਨੂੰ ਦੋ ਦਿਨਾਂ ਬਾਅਦ ਫਿਰ ਦਿੱਕਤ ਆਊਗੀ। ਪਾਰਟਸ ਇੱਕ ਵਾਰੀ ਪੈਣਾ ਹੁੰਦਾ, ਕਸਟਮਰ ਨੇ ਇੱਕ ਵਾਰ ਰਿਪੇਅਰ ਕਰਾਉਣੀ ਹੁੰਦੀ ਹੈ। ਦੁਕਾਨਦਾਰ ਕੋਲੇ ਜੋ ਮਾਲ ਪਿਆ ਉਹ ਜਚਾ ਦਿੰਦਾ। ਅਗਲੇ ਨੂੰ ਨਹੀਂ ਜੀ ਮਿਸਤਰੀ ਨਹੀਂ ਮੰਨਦਾ ਜੀ, ਸਾਡੇ ਕੋਲ ਤਾਂ ਲੈ ਕੇ ਜਾਂਦੇ ਹੀ ਹੈ। ਜੇ ਲੈ ਕੇ ਜਾਣ ਵਾਲਾ ਮਿਸਤਰੀ ਐ ਨਾਲ ਮਿਲਾ ਲਵੇ, ਸਰਦਾਰ ਜੀ ਹਾਂ ਚ ਹਾਂ ਮਿਲਾ ਦਿਓ, ਕਿੰਨਾ ਫਰਕ ਹੈ? ਦੋ ਸੂਤ ਦਾ ਫਰਕ ਹੈਗਾ ਸਰ। ਹੁਣ ਦੋ ਸੂਤ ਦਾ ਫਰਕ ਹੈ। ਜੇ ਇੱਕ ਵਾਰੀ ਫਿੱਟ ਹੋ ਗਈ, ਜਿਹੜੇ ਦੁਕਾਨਦਾਰ ਨੇ ਦਿੱਤੀ ਹੈ ਉਸੇ ਨੇ ਮੁੜ ਕੇ ਵਟਾਉਣੀ ਨਹੀਂ। ਕੋਸ਼ਿਸ਼ ਕਰਾਂਗੇ ਪੂਰੇ ਦਾ ਪੂਰਾ ਕੰਪਲੀਟ ਸੈੱਟ ਮਿਲੇ, ਚਾਹੇ ਇੱਕ ਦਿਨ ਗੱਡੀ ਰੁਕ ਜਾਵੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਵੀਂ ਜਾਣਕਾਰੀ ਜੀ, ਜਿਵੇਂ ਜਿਵੇਂ ਗੱਡੀਆਂ ਕੰਪਨੀਆਂ ਦੀਆਂ ਨਵੀਆਂ ਨਵੀਆਂ ਆ ਰਹੀਆਂ, ਉਵੇਂ ਉਵੇਂ ਮਾਡਲਾਂ ਦੇ ਵਿੱਚ ਫਰਕ ਪੈਂਦਾ ਜਾਂਦਾ ਜੀ। ਹੁਣ ਇਹਦੀ ਪੁਲੀ ਬੜੀ ਛੋਟੀ ਹੈ। ਜੇ ਮੈਂ ਪੁਲੀ ਛੋਟੀ ਦੀ ਗੱਲ ਕਰਾਂ, ਫਿਰ ਮੈਂ ਇਹਦੀ ਮੈਜ਼ਰਮੈਂਟ ਦੀ ਗੱਲ ਕਰਾਂ, ਆਪਸ ਵਿੱਚ ਮੈਜ਼ਰਮੈਂਟ ਦੇ ਇਹਦੀ ਟਾਈਮਿੰਗ ਦਾ ਫਰਕ ਪੈ ਗਿਆ, ਕਿਉਂਕਿ ਸਮੇਂ ਮੁਤਾਬਕ ਬਾਈ ਜੀ ਹੁਣਾਂ ਨੇ ਮੈਨੂੰ ਇਹ ਗੱਲ ਕਹੀ ਵੀ ਜਿਹੜੇ ਦੁਕਾਨਦਾਰ ਨੇ ਦਿੱਤੀ ਉਹ ਕਹਿੰਦਾ ਜੀ ਬੈਲਟ ਛੋਟੀ ਪਾ ਦਿਓ। ਸੱਜਣੋ, ਬੈਲਟ ਪਾਉਣ ਨੂੰ ਤਾਂ ਛੋਟੀ ਜੁਗਾੜ ਆਪਾਂ ਕਰ ਦੇਵਾਂਗੇ, ਇਹ ਆਲਰੇਡੀ ਟੁੱਟ ਚੁੱਕੀ ਹੈ। ਜਦੋਂ ਛੋਟੀ ਬੈਲਟ ਬੈਲਟ ਹੋਰ ਲੈ ਕੇ ਆਵਾਂਗੇ, ਬੈਲਟ ਦਾ proper ਸਾਈਜ਼ ਨਾ ਹੋਇਆ, ਜੇ ਬੈਲਟ ਬਾਹਲੀ ਟਾਈਟ ਹੋਈ, ਛੋਟੀ ਹੋਈ, ਕਾਹਦੇ ਤੇ ਅਸਰ ਪਊ? ਬੈਰਿੰਗ ਤੇ। ਫਿਰ ਬੈਰਿੰਗ ਛੇਤੀ ਉੱਡੂਗਾ। ਹੁਣ ਮੈਂ ਇੱਕ ਚੀਜ਼ ਦਿਖਾਉਣਾ ਹੈ, ਇਹਦੇ ਚ ਪਲੇ ਪਈ ਹੈ, ਆ ਦੇਖੋ ਪੂਰੇ ਪਲੇ ਨਜ਼ਰ ਆ ਰਹੀ ਹੈ। ਅਸੀਂ ਚੱਲਣਾ ਹੁੰਦਾ ਥਿਊਰੀ ਮੁਤਾਬਕ। ਜੇ ਤਾਂ ਥਿਊਰੀ ਮੁਤਾਬਕ ਚੱਲੀਏ, ਫੁੱਟਾ ਅਸੀਂ ਕੋਲੇ ਰੱਖੀਏ, ਫਿਰ ਇਸ ਫੁੱਟੇ ਦੇ ਨਾਲ ਆਪਾਂ ਮੈਜ਼ਰਮੈਂਟ ਕਰੀਏ। ਆ ਲਓ ਬੇਟਾ, ਮੈਂ ਤੇ ਅੰਗੂਠਾ ਲਾਇਆ, ਇਹ ਆ ਲਓ ਜੀ, ਇਹ ਆ ਲਓ, ਇਹ ਕਿੱਥੇ ਹੈ? ਅੱਠ ਤੇ ਮਾੜਾ ਜਿਹਾ ਨੇੜੇ। ਆ ਲਓ, ਨੂੰ ਇੱਥੇ ਹੀ ਰੱਖੀ ਮਾੜਾ ਜਿਹਾ ਹਨਾ। ਇਹ ਆ ਲਓ, ਇਹਦੇ ਵਿੱਚ ਕਿੰਨਾ ਫਰਕ ਪੈ ਗਿਆ? ਸਾਢੇ ਅੱਠ ਤੇ ਆ ਗਿਆ। ਹੁਣ ਜਿਹੜੀ ਇਹ ਅਲਾਈਨਮੈਂਟ ਆਊਟ ਹੋ ਗਈ, ਜਦੋਂ ਕਈ ਵਾਰੀ ਦੋਸਤ ਆਉਂਦੇ ਆ, ਉਹਨਾਂ ਦੀਆਂ ਬੈਲਟਾਂ ਉਤਰਨੋਂ ਨਹੀਂ ਹਟਦੀਆਂ। ਬੈਲਟ ਉਤਰਨ ਦਾ ਕਾਰਨ ਨਹੀਂ ਹੁੰਦਾ ਜਦੋਂ ਅਲਾਈਨਮੈਂਟ ਆਊਟ ਹੋ ਗਈ। ਆਪਾਂ ਕੋਸ਼ਿਸ਼ ਕਰਾਂਗੇ ਬਾਈ ਜੀ, ਹੋ ਸਕਦਾ ਇਹ ਪੂਰਾ ਕੰਪਲੀਟ ਸੈੱਟ ਨਾਲ ਮਿਲੇ। ਬੇਟਾ ਇਹਦਾ ਨਾਲ ਦਾ ਪਾਰਟ ਕਿੱਥੇ ਆ? ਜਦੋਂ ਇਹ ਨਾਲ ਦਾ ਪਾਰਟ ਮਿਲੇ, ਠੀਕ ਹੈ ਜੀ, ਉਦੋਂ ਕੋਸਟਿੰਗ ਵੱਧ ਜਾਂਦੀ ਹੈਗੀ ਹੈ।
ਮੈਂ ਕਿਹਾ ਜੀ ਤੁਸੀਂ ਇੱਥੋਂ ਮੰਗਵਾ ਕੇ ਫਿਰ ਪਾ ਦਿਓ, ਮੁੰਡੇ ਨੂੰ ਟਾਈਮ ਲੱਗ ਜਾਣਾ।
ਚਲੋ ਆਪਾਂ ਦੇਖਦੇ ਹਾਂ ਭਾਜੀ, ਦੋ ਮਿੰਟ ਭਾਜੀ। ਹਾਂਜੀ ਦੋਸਤੋ, ਕੋਈ ਫਰਕ ਨਜ਼ਰ ਆ ਰਿਹਾ ਜੀ?
ਕੰਪਲੀਟ ਮਿਲ ਗਈ ਜੀ। ਇਹ ਮਿਲੀ ਹੈ ਪੈਂਤੀ ਸੌ ਦੀ, ਜਿਹੜੀ ਯੂ ਯੂਕਲ ਦੀ ਸੀਗੀ ਖਾਲੀ, ਜਿਹਦੀ ਵਾਟਰ ਬਾਡੀ ਦਾ ਇੱਥੇ ਫਰਕ ਸੀ, ਜਿਹਦਾ ਸਪੇਸ ਦਾ ਫਰਕ ਸੀ, ਉਹ ਸਤਾਰਾਂ ਸੌ ਦੀ ਸੀ। ਪਰ ਕਸਟਮਰ ਤੇ ਇਹੀ ਚਾਹੁੰਦਾ ਸਤਾਰਾਂ ਸੌ ਦੀ ਥਾਂ ਤੇ ਪੰਦਰਾਂ ਸੌ ਮਿਲ ਜਾਏ ਨਾ, ਫੇਰ ਠੀਕ ਹੈ। ਪਰ ਨਹੀਂ, ਜਿਹੜੀ ਚੀਜ਼ ਦੀ ਕੰਪਨੀ ਨੇ ਡਿਜ਼ਾਈਨ ਤਿਆਰ ਕੀਤਾ, ਇੱਕ ਦੂਜੇ ਨਾਲ ਫੇਸ ਬਹਿੰਦਾ ਕੀਤਾ, proper ਫੇਸ ਨਾਲ ਫੇਸ ਲੱਗਿਆ, ਆਪਣੇ ਨੂੰ ਇਹ ਪਾਰਟਸ ਮਿਲ ਚੁੱਕਾ। ਮੈਂ ਆਡੀਅੰਸ ਦੱਸਣੀ ਚਾਹੁੰਦਾ ਹੈ, ਜਿਹੜਾ ਪ੍ਰੋਡਕਟ ਪੈਣਾ ਹੋਵੇ, ਗੱਡੀ ਦੀ ਲਾਈਫ ਪ੍ਰੋਡਕਟ ਨਾਲ ਹੀ ਬਣਦੀ ਹੈ। ਜੇ ਪਾਣੀ ਲੀਕ ਕਰ ਜਾਵੇ ਤਾਂ ਵਾਟਰ ਪੰਪ ਜਿਹੜਾ ਹੈ, ਸਰਕੂਲੇਸ਼ਨ ਰੇਡੀਏਟਰ, ਰੇਡੀਏਟਰ ਤੋਂ ਬਲਾਕ, ਇਸੇ ਦਾ ਹੀ ਸਾਰਾ ਕੰਮ ਹੈ। ਇਹ ਹਾਰਟ ਹੈ ਜੀ। ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਨਹੀਂ ਲਾਇਆ। ਦੋਸਤੋ, ਇਸ ਗੱਡੀ ਦਾ ਹੈੱਡ ਗੈਸਕਟ ਸੇਕਿਆ ਜਾ ਚੁੱਕਾ। ਇਹਦੇ ਚ ਆ ਰਿਹਾ ਜੀ ਬਬਲਸ। ਕਿਉਂ ਆਉਂਦੇ ਬਬਲਸ? ਆਪਾਂ ਕੀ ਕੰਮ ਕੀਤਾ ਹੈ? ਨੜਿੰਨਵੇਂ ਕੂਲੈਂਟ ਟੈਂਪਰੇਚਰ ਠੀਕ ਹੈ ਰਾਜੇ, ਓਕੇ ਰਾਈਟ ਹੈ ਨਾ? ਮੈਂ ਵੀਰ ਜੀ ਨੂੰ ਪੁੱਛਿਆ ਵੀ ਸੇਕਾ ਲੱਗ ਚੁੱਕਾ ਹੈ? ਥੋੜ੍ਹਾ ਜਿਹਾ ਲੱਗ ਚੁੱਕਾ ਜੀ। ਆ ਇੱਥੇ ਲੱਗਿਆ ਹੁੰਦਾ ਇੰਪੈਲਰ, ਠੀਕ ਹੈ ਜੀ। ਇਹਨੇ ਪਾਣੀ ਦਾ circulation ਕਰਨਾ ਹੈ, ਬਲਾਕ ਦਾ ਪਾਣੀ ਰੇਡੀਏਟਰ ਤੇ ਰੇਡੀਏਟਰ ਦਾ ਪਾਣੀ ਬਲਾਕ ਦੇ ਵਿੱਚ। ਜਿਹੜੀ ਚੀਜ਼ ਮੈਂ ਸਮਝਾਉਣੀ ਚਾਹੁੰਦਾ ਆਪਣੀ ਆਡੀਅੰਸ ਨੂੰ, ਐਕਚੁਅਲੀ ਦੇ ਵਿੱਚ ਜਦੋਂ ਗੱਡੀ ਦਾ ਅਸੀਂ ਕੰਮ ਕਰੀਏ, ਸਕੈਨਰ ਲਾਈਦਾ, ਗਰਮ ਹੋ ਗਈਆਂ, ਸਰਕਲ ਬਣ ਗਿਆ, ਰੇਡੀਏਟਰ ਗਰਮ ਹੋ ਗਿਆ, ਹੱਥ ਲਾ ਕੇ ਦੇਖੀਦਾ, ਸਰਕੂਲੇਸ਼ਨ ਬਣਨਾ ਚਾਹੀਦਾ। ਇਹ ਸਰਕੂਲੇਸ਼ਨ ਨੂੰ ਬਣਾਉਣ ਵਾਸਤੇ ਕਈ ਵਾਰੀ ਗੱਡੀਆਂ ਦੇ ਵਿੱਚ ਅੱਜ ਕੱਲ੍ਹ ਕੋਈ ਗੇਜ ਨਹੀਂ ਲੱਗੀ ਹੋਈ, ਠੀਕ ਹੈ ਜੀ। ਜਦੋਂ ਗੇਜ ਨਹੀਂ ਲੱਗੀ ਹੁੰਦੀ ਤਾਂ ਅਸੀਂ ਕਾਹਦਾ ਸਹਾਰਾ ਲਈਦਾ? ਸਹਾਰਾ ਲਈਦਾ ਜੀ ਅਸੀਂ ਐਕਸ ਟੂਲ ਦਾ ਸਹਾਰਾ ਲਈਦਾ। ਕੂਲੈਂਟ ਟੈਂਪਰੇਚਰ ਕਿੰਨਾ ਹੈ? ਤਿਰਾਨਵੇਂ ਪੁਆਇੰਟ ਸੱਤ। ਐਕਚੁਅਲੀ ਇਹ ਸਾਡਾ ਮਕਸਦ ਹੈ ਵੀ ਪਾਣੀ ਦਾ circulation proper ਹੋ ਜੇ। ਕੰਮ ਅਸੀਂ ਚਾਹੇ ਜੋ ਮਰਜ਼ੀ ਕੀਤਾ, ਥਿਊਰੀ ਇਹ ਕਹਿੰਦੀ ਹੈ ਉਹਨੂੰ ਪ੍ਰੋਪਰ ਨੂੰ ਪ੍ਰੋਪਰ ਦੇਖੋ। ਜਦੋਂ ਅਸੀਂ ਪ੍ਰੋਪਰ ਦੇਖਾਂਗੇ, ਸਾਡੀ ਮਿਹਨਤ ਵੀ ਬਣੂਗੀ, ਉਹਦੀ ਕੋਸਟਿੰਗ ਵੀ ਵਧੂਗੀ। ਗੱਲ ਸਮਝਾਉਣ ਦੇ ਵੀ ਅਕਸਰ ਤਾਂ ਸਮਾਂ ਖਰਾਬ ਹੁੰਦਾ ਕਿ ਨਹੀਂ ਹੁੰਦਾ? ਇਹ ਤੁਹਾਡੇ ਤੱਕ ਪਹੁੰਚ ਜਾਵੇ, ਤੁਸੀਂ ਟਾਈਮ ਸਿਰ ਆਪਦੀ ਜਿਹੜੀ ਵਾਟਰ ਬਾਡੀ ਹੈ, ਜਾਂ ਜਦੋਂ ਇੰਜਨ 'ਚ ਕੋਈ ਵੱਖਰੀ ਜੀ, ਆਹ ਵੇਖੋ, ਜਦੋਂ ਵੱਖਰੀ ਜੀ ਸਾਊਂਡ ਲੱਗੇ, ਉਹਦੀ ਮਕੈਨਿਕ ਕੋਲੇ ਜਾਓ, ਤੁਹਾਡਾ ਹੀ ਵੀਰ ਜੀ ਫਾਇਦਾ। ਆਪਾਂ ਵੇਖਦੇ ਹਾਂ ਹੁਣ ਇਹਦਾ ਫੈਨ ਜਿਹੜਾ ਕਿੰਨੇ ਤੇ ਚੱਲਦਾ। ਸਟਾਪ ਕਰ ਲਈ ਬੇਟਾ। ਸੋ ਫੈਨ ਚੱਲ ਪਿਆ ਜੀ, ਠੀਕ ਹੈ। ਪਾਣੀ ਦੀ ਹੁਣ ਸਰਕੂਲੇਸ਼ਨ ਚੈੱਕ ਕਰਾਂਗੇ ਆਪਾਂ। ਵਾਟਰ ਪੰਪ ਆਪਾਂ ਨਵਾਂ ਪਾਇਆ ਹੋਇਆ।
ਸਰ, ਫੈਨ ਸਲੋ ਤੇ ਚੱਲ ਪਿਆ ਜੀ, ਚੈੱਕ ਕਰ ਲਓ, ਚੱਲ ਪਿਆ ਜੀ। ਠੀਕ ਹੈ ਜੀ। ਜੇ ਫੈਨ ਚੱਲ ਪਿਆ ਤਾਂ ਬੇਟਾ ਦਿਓ ਜਰਾ। ਨਾਲ ਦੀ ਨਾਲ ਹੀ ਜਦੋਂ ਫੈਨ ਚੱਲਦਾ ਹੈ ਤਾਂ ਬਾਨਵੇਂ, ਇਕਾਨਵੇਂ, ਇਸ ਤੋਂ ਵੀ ਥੱਲੇ ਜਾਏਗਾ। ਇਹਦਾ ਮਤਲਬ ਗੱਡੀ ਨੱਬੇ, ਇਹਦਾ ਮਤਲਬ ਵੀ ਗੱਡੀ ਜਿਹੜੀ ਕੂਲਿੰਗ proper ਕਰ ਰਹੀ ਹੈ। ਰੇਡੀਏਟਰ ਦਾ ਠੰਡਾ ਪਾਣੀ ਹੈ ਜਿਹੜਾ ਉਹ ਬਲਾਕ 'ਚ ਆ ਰਿਹਾ ਹੈ, ਉਹ ਟੈਂਪਰੇਚਰ ਦੀ ਸੁੱਚ ਤੱਕ ਪਹੁੰਚ ਰਿਹਾ। ਜਦੋਂ ਟੈਂਪਰੇਚਰ ਦੀ ਸੁੱਚ ਤੱਕ ਪਹੁੰਚੂਗਾ, ਇਹਦਾ ਮਤਲਬ ਸਰਕਲ ਬਣ ਚੁੱਕਾ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। Preet Motors Moga. ਬਸ ਮੈਂ ਆਡੀਅੰਸ ਨੂੰ ਅਵੇਅਰ ਕਰਨੀ ਚਾਹੁੰਦਾ। ਮੈਨੂੰ ਨਹੀਂ ਲੱਗਦਾ, ਜਿਹੜੇ ਮੇਰੇ ਹਮ ਸਫਰ ਹੈ, ਮੇਰੇ ਖਿਆਲਾਤ ਵਾਲੇ ਲੋਕ ਹੈ, ਉਹ ਤਾਂ ਮੇਰੇ ਨਾਲ ਜ਼ਰੂਰ ਸਹਿਮਤ ਹੋਣਗੇ, ਪਰ ਗੱਡੀ ਕੋਈ ਵੀ ਪੁਰਾਣੀ ਹੋਵੇ, ਉਹਦੀ ਮੇਨਟੇਨੈਂਸ ਹੋਣੀ ਬਹੁਤ ਜ਼ਰੂਰੀ ਹੈ।